ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਕਮਾਈ ਵਾਲੇ ਸੰਤ ਮਹਾਂਪੁਰਖ ਜੀ ਅਕਸਰ ਸਮਝਾਉਂਦੇ ਹੋਏ ਕਹਿੰਦੇ ਆ ਕਿ ਉਹ ਸਤਿਗੁਰ ਸੱਚੇ ਪਾਤਸ਼ਾਹ ਜੀ ਦੀਆਂ ਦਿੱਤੀਆਂ ਹੋਈਆਂ ਦਾਤਾਂ ਦੀ ਆਪਾਂ ਗਿਣਤੀ ਮਿੰਤੀ ਨਹੀਂ ਕਰ ਸਕਦੇ। ਉਹ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਬਹੁਤ ਕੁਝ ਦਿੱਤਾ ਹੈ। ਮਾਲਕ ਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਕੋਈ ਅੰਤ ਨਹੀਂ ਆ। ਹਰ ਵੇਲੇ ਉਹ ਸਾਨੂੰ ਕੁਝ ਨਾ ਕੁਝ ਦੇ ਰਹੇ ਆ। ਆਪਾਂ ਉਹਨਾਂ ਦੀਆਂ ਦਿੱਤੀਆਂ ਦਾਤਾਂ ਦੀ ਨਾ ਗਿਣਤੀ ਮਿੰਤੀ ਕਰ ਸਕਦੇ ਆ, ਨਾ ਹੀ ਕੋਈ ਅੰਦਾਜ਼ਾ ਲਗਾ ਸਕਦੇ ਆ। ਬਸ ਸਿਰਫ ਤੇ ਸਿਰਫ ਮਾਲਕ ਦਾ ਸ਼ੁਕਰਾਨਾ ਕਰ ਸਕਦੇ ਆ ਕਿ ਵਾਹਿਗੁਰੂ ਜੀ, ਤੁਹਾਡੇ ਵੱਲੋਂ ਦਿੱਤੀਆਂ ਹੋਈਆਂ ਦਾਤਾਂ ਦਾ ਬਹੁਤ ਬਹੁਤ ਸ਼ੁਕਰਾਨਾ। ਤੇ ਮਾਲਕ ਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰਨ ਦਾ ਇੱਕ ਤਰੀਕਾ ਹੈ, ਉਹ ਦਿੱਤੀਆਂ ਹੋਈਆਂ ਦਾਤਾਂ ਦੇ ਵਿੱਚੋਂ ਦਸਵੰਧ ਕੱਢਣਾ, ਉਹਨਾਂ ਨੂੰ ਵੰਡ ਕੇ ਛਕਣਾ। ਕਮਾਈ ਵਾਲੇ ਸੰਤ ਮਹਾਂਪੁਰਖ ਜੀ ਅਕਸਰ ਸਮਝਾਉਂਦੇ ਹੋਏ ਕਹਿੰਦੇ ਕਿ ਭਾਈ ਜਦੋਂ ਵੀ ਗੁਰੂ ਘਰੇ ਜਾਂਦੇ ਹੋ ਨਾ, ਕਦੇ ਵੀ ਖਾਲੀ ਹੱਥ ਨਾ ਜਾਓ, ਕਿਉਂਕਿ ਵਾਹਿਗੁਰੂ ਜੀ ਨੇ ਤੁਹਾਨੂੰ ਬਹੁਤ ਕੁਝ ਦਿੱਤਾ ਹੈ। ਭਾਵੇਂ ਥੋੜਾ ਦਿੱਤਾ ਹੈ, ਬਹੁਤਾ ਦਿੱਤਾ ਹੈ। ਜੋ ਵੀ ਘਰ ਦੇ ਵਿੱਚ ਤਿਲ ਫੁੱਲ ਭੇਟਾ ਹੋਵੇ, ਉਹਦੇ ਵਿੱਚੋਂ ਜ਼ਰੂਰ ਗੁਰੂ ਘਰੇ ਭੇਟ ਕਰਕੇ ਆਓ। ਇੱਕ ਕਿਲੋ ਆਟਾ ਲੈ ਜਾਓ, ਕਿਲੋ ਛੱਡੋ, ਇੱਕ ਮੁੱਠ ਆਟੇ ਦੀ ਵੀ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਪ੍ਰਵਾਨ ਆ, ਜੇਕਰ ਅਸੀਂ ਸੱਚੀ ਸੁੱਚੀ ਭਾਵਨਾ ਦੇ ਨਾਲ ਲੈ ਜਾਈਏ। ਕੋਈ ਚਾਰ ਦਾਣੇ ਕਣਕ ਦੇ, ਕੋਈ ਚਾਰ ਦਾਣੇ ਚੌਲਾਂ ਦੇ ਵੀ ਗੁਰੂ ਘਰ ਦੇ ਲੰਗਰਾਂ ਦੇ ਵਿੱਚ ਪਾ ਆਈਏ, ਉਹਦੇ ਬਦਲੇ ਵੀ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਪਤਾ ਨਹੀਂ ਕਿੰਨੀਆਂ ਬਖਸ਼ਿਸ਼ਾਂ ਕਰ ਦੇਣੀਆਂ ਨੇ। ਸੋ ਮਾਲਕ ਦੀਆਂ ਦਿੱਤੀਆਂ ਹੋਈਆਂ ਦਾਤਾਂ ਦੇ ਵਿੱਚੋਂ ਹੀ ਅਸੀਂ ਗੁਰੂ ਘਰੇ ਲੈ ਕੇ ਜਾਣਾ ਹੈ, ਤਾਂ ਕਦੇ ਵੀ ਖਾਲੀ ਹੱਥ ਨਹੀਂ ਜਾਣਾ ਚਾਹੀਦਾ। ਭਾਵੇਂ ਕਿ ਉਹ ਅੰਤਰਜਾਮੀ ਪਾਤਸ਼ਾਹ ਜੀ ਨੂੰ ਸਭ ਤੋਂ ਪਿਆਰੀ ਭੇਟਾ, ਸਭ ਤੋਂ ਅਨਮੋਲ ਭੇਟਾ ਭਜਨ ਬੰਦਗੀ ਦੀ ਆ, ਬਾਣੀ ਦੀ ਆ, ਸੇਵਾ ਸਿਮਰਨ ਦੀ ਆ। ਕਿ ਜਦੋਂ ਆਪਾਂ ਸੇਵਾ ਸਿਮਰਨ ਕਰਦੇ ਆ, ਗੁਰਬਾਣੀ ਦਾ ਪਾਠ ਕਰਦੇ ਆ, ਗੁਰੂ ਸਾਹਿਬ ਜੀ ਦੀਆਂ ਦਿੱਤੀਆਂ ਹੋਈਆਂ ਸਿੱਖਿਆਵਾਂ ਦੇ ਅਨੁਸਾਰ ਚੱਲਦੇ ਆ, ਕਿਸੇ ਦਾ ਭਲਾ ਕਰਦੇ ਆ, ਤਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਸਾਡੇ ਤੇ ਬਹੁਤ ਖੁਸ਼ ਹੁੰਦੇ ਆ। ਪਰ ਇਹ ਜੋ ਮਾਲਕ ਦੀਆਂ ਦਿੱਤੀਆਂ ਹੋਈਆਂ ਦਾਤਾਂ ਦੇ ਵਿੱਚੋਂ ਆਪਾਂ ਤਿਲ ਫੁੱਲ ਭੇਟਾ ਕਰਦੇ ਆ, ਸੇਵਾ ਦੇ ਵਿੱਚ ਲਾਉਂਦੇ ਆ ਨਾ, ਇਹ ਸੇਵਾ ਕਰਨ ਦਾ ਵੀ ਬਹੁਤ ਵੱਡਾ ਫਲ ਆ। ਸੋ ਹਰ ਰੋਜ਼ ਭਜਨ ਬੰਦਗੀ ਵੀ ਕਰਨੀ ਹੈ। ਜਦੋਂ ਗੁਰੂ ਘਰੇ ਜਾਣਾ ਹੈ, ਖਾਸ ਕਰਕੇ ਗੁਰੂ ਘਰੇ ਆਉਂਦੇ ਜਾਂਦੇ ਸਮੇਂ ਸਾਡਾ ਮਨ ਗੁਰੂ ਚਰਨਾਂ ਦੇ ਨਾਲ ਜੁੜਿਆ ਹੋਵੇ, ਵਾਹਿਗੁਰੂ ਜੀ ਦਾ ਜਾਪ ਕਰਦੇ ਜਾਓ, ਮੂਲ ਮੰਤਰ ਜੀ ਦਾ ਜਾਪ ਕਰਦੇ ਜਾਓ, ਕੋਈ ਇੱਧਰ ਉੱਧਰ ਦੀਆਂ ਗੱਲਾਂ ਨਹੀਂ ਕਰਨੀਆਂ। ਗੁਰੂ ਸਾਹਿਬ ਜੀ ਦੇ ਵੱਲ ਜਦੋਂ ਆਪਾਂ ਤੁਰ ਪੈਂਦੇ ਆ, ਘਰ ਤੋਂ ਤੁਰ ਪਏ, ਸਾਡੀ ਹਾਜ਼ਰੀ ਉਸੇ ਵੇਲੇ ਤੋਂ ਹੀ ਲੱਗ ਗਈ। ਮਹਾਂਪੁਰਖ ਜੀ ਕਹਿੰਦੇ ਵੀ ਜਦੋਂ ਸਾਡੇ ਮਨ ਵਿੱਚ ਇਹ ਫੁਰਨਾ ਬਣ ਗਿਆ ਕਿ ਗੁਰੂ ਘਰ ਦਰਸ਼ਨਾਂ ਦੇ ਲਈ ਜਾਣਾ ਹੈ, ਸਾਡੀ ਹਾਜ਼ਰੀ ਉਸੇ ਵੇਲੇ ਤੋਂ ਹੀ ਲੱਗ ਜਾਂਦੀ ਆ। ਜਾਂ ਕੋਈ ਵੀ ਭੇਟਾ ਲਿਜਾਣ ਬਾਰੇ ਆਪਾਂ ਸੋਚ ਲੈਂਦੇ ਆ। ਸੋ ਉਹ ਅੰਤਰਜਾਮੀ ਪਾਤਸ਼ਾਹ ਦਿਲਾਂ ਦੀਆਂ ਜਾਣਨ ਵਾਲੇ ਸਭ ਜਾਣਦੇ ਆ। ਜੋ ਮਾਲਕ ਦੇ ਦਰ ਤੇ ਸੇਵਾ ਕਰਨੀ ਆ, ਸੱਚੀ ਸੁੱਚੀ ਭਾਵਨਾ ਦੇ ਨਾਲ ਕਰਨੀ ਆ। ਸਤਿਗੁਰ ਸੱਚੇ ਪਾਤਸ਼ਾਹ ਸਾਡੇ ਹੱਥ ਦੇ ਵਿੱਚ ਫੜੀਆਂ ਹੋਈਆਂ ਭੇਟਾਵਾਂ ਨਹੀਂ ਦੇਖਦੇ, ਇਹ ਨਹੀਂ ਦੇਖਦੇ ਵੀ ਕਿੰਨੇ ਕੋਈ ਚੀਜ਼ ਵੱਧ ਭੇਟ ਕੀਤੀ, ਕਿੰਨੇ ਘੱਟ ਭੇਟ ਕੀਤੀ। ਸਤਿਗੁਰ ਸੱਚੇ ਪਾਤਸ਼ਾਹ ਮਨ ਦੀ ਭਾਵਨਾ ਦੇਖਦੇ ਆ। ਸੱਚੀ ਸੁੱਚੀ ਭਾਵਨਾ ਦੇ ਨਾਲ ਚਾਰ ਦਾਣੇ ਵੀ ਗੁਰੂ ਕੇ ਲੰਗਰਾਂ ਦੇ ਵਿੱਚ ਪਾਏ ਤਾਂ ਉਹਦੇ ਬਦਲੇ ਵੀ ਮਹਾਰਾਜ ਨੇ ਜਨਮਾਂ ਜਨਮਾਂ ਦੀ ਗਰੀਬੀ ਕੱਟ ਦੇਣੀ ਆ।
ਧਨ ਅੰਨ ਦੇ ਭੰਡਾਰੇ ਭਰ ਦੇਣੇ ਆ। ਸਤਿਗੁਰ ਸੱਚੇ ਪਾਤਸ਼ਾਹ ਬਹੁਤ ਕਿਰਪਾ ਕਰਦੇ ਨੇ। ਸੋ ਮਹਾਂਪੁਰਖ ਜੀ ਦਾ ਇਹੋ ਸਮਝਾਉਂਦੇ ਨੇ ਕਿ ਜਦੋਂ ਵੀ ਗੁਰੂ ਘਰੇ ਜਾਓ, ਕਦੇ ਵੀ ਖਾਲੀ ਹੱਥ ਨਹੀਂ ਜਾਣਾ ਚਾਹੀਦਾ। ਬਸ ਜਦੋਂ ਵੀ ਗੁਰੂ ਘਰੇ ਜਾਓ, ਇਹ ਦੋ ਭੇਟਾਂ ਨਾਲ ਜ਼ਰੂਰ ਲੈ ਕੇ ਜਾਓ। ਇੱਕ ਤਾਂ ਮਾਲਕ ਦੀਆਂ ਦਿੱਤੀਆਂ ਹੋਈਆਂ ਦਾਤਾਂ ਦੇ ਵਿੱਚੋਂ ਤਿਲ ਫੁੱਲ ਭੇਟ ਕਰਕੇ ਆਉਣਾ ਹੈ। ਭਾਵੇਂ ਤੁਸੀਂ ਪੈਸਿਆਂ ਦੇ ਨਾਲ ਮੱਥਾ ਟੇਕ ਲਓ ਜਾਂ ਪੈਸਿਆਂ ਦੇ ਨਾਲ ਖਰੀਦੀਆਂ ਹੋਈਆਂ ਚੀਜ਼ਾਂ, ਕੋਈ ਕੌਲੀ ਆਟੇ ਦੀ ਲੈ ਜਾਓ, ਕੋਈ ਕੌਲੀ ਦਾਲ ਦੀ ਲੈ ਜਾਓ, ਮਤਲਬ ਜੇ ਵੱਧ ਆ ਤਾਂ ਵੱਧ ਤੋਂ ਵੱਧ ਗੁਰੂ ਘਰ ਦੇ ਵਿੱਚ ਸੇਵਾ ਕਰੋ, ਤੇ ਜੇ ਘੱਟ ਆ ਤਾਂ ਘੱਟ ਦੇ ਵਿੱਚੋਂ ਵੀ ਜ਼ਰੂਰ ਤਿਲ ਫੁੱਲ ਭੇਟਾ ਕਰਕੇ ਆਓ। ਵਾਹਿਗੁਰੂ ਜੀ ਬਹੁਤ ਕਿਰਪਾ ਕਰਦੇ ਆ। ਤੇ ਦੂਜੀ ਭੇਟਾ ਹੈ ਨਾਮ ਬਾਣੀ ਦੀ, ਸੇਵਾ ਸਿਮਰਨ ਦੀ। ਬਾਕੀ ਜਦੋਂ ਵੀ ਗੁਰੂ ਘਰੇ ਜਾਣਾ ਹੈ ਨਾ, ਮੰਗਣ ਤੋਂ ਪਹਿਲਾਂ ਮਾਲਕ ਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰਨਾ ਚਾਹੀਦਾ ਹੈ।